ਲਓ ਜੀ ਬਾਬਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਮੋਰਿੰਡੇ ਤੇ ਟਰੈਕਟਰ ਲੈ ਕੇ ਜਾਣਾ ਇੱਥੋਂ, ਕੱਲ੍ਹ ਨੂੰ ਦੇਣਾ ਆਪਾਂ ਨੇ। ਆਹ ਪਿੱਛੇ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ ਪੰਜਾਹ ਪਝੱਤਰ, ਇਹਨੂੰ ਤਿਆਰ ਕਰਨਾ, ਵੇਟ ਵਗੈਰਾ ਲਾਉਣੇ ਆ। ਪਹਿਲਾਂ ਤੁਹਾਨੂੰ ਟਰੈਕਟਰ ਦਿਖਾ ਦੇਵਾਂ। ਦੇਖੋ ਬਾਬਿਓ, ਪੰਜਾਹ ਪਝੱਤਰ ਇਹ ਸੀ ਆਰ ਡੀ ਦੇ ਵਿੱਚ ਹੈ, ਇਹ ਸੀ ਆਰ ਡੀ ਇੰਜਨ ਦੇ ਵਿੱਚ ਆ ਜਾਂਦਾ, ਪਝੱਤਰ ਐਚ ਪੀ ਦੀ ਕੈਟਾਗਰੀ ਦੇ ਵਿੱਚ ਆਉਂਦਾ ਇਹ। ਤੇ ਫਰੰਟ ਤੇ ਤੁਸੀਂ ਦੇਖੋਗੇ ਤਾਂ ਆਹ ਇੰਟਰਕੂਲਰ ਹੈ, ਆਹ ਇਹਦਾ ਹਾਈਡ੍ਰੋਲਿਕ ਕੂਲਰ ਹੈ ਤੇ ਆਹ ਡੀਜ਼ਲ ਕੂਲਰ ਹੈ ਨਾਲ ਛੋਟਾ ਜਿਹਾ, ਠੀਕ ਹੈ ਜੀ। ਅੱਗੇ ਬੈਟਰੀ ਆ ਗਈ, ਉੱਤੇ ਏਅਰ ਕਲੀਨਰ ਆ ਗਿਆ। ਆਹ ਇੱਕ ਡਿਵਾਈਸ ਇਹਨਾਂ ਨੇ ਨਵੀਂ ਲਾਈ ਆ, ਇਹਨੂੰ ਜੇ ਡੀ ਲਿੰਕ ਕਹਿੰਦੇ ਆ। ਇਹ ਜੇ ਡੀ ਲਿੰਕ ਦਾ ਨਾਮ ਦਿੱਤਾ ਹੈ। ਇਹਦੇ ਵਿੱਚ ਕੀ ਕੀ ਹੁੰਦਾ ਉਹ ਤੁਹਾਨੂੰ ਦੱਸਦੇ ਆ। ਇਹਦੇ ਵਿੱਚ ਕਿੱਥੇ ਟਰੈਕਟਰ ਚੱਲ ਰਿਹਾ, ਕਿਸ ਲੋਕੇਸ਼ਨ ਤੇ ਚੱਲ ਰਿਹਾ, ਕਿੰਨੇ ਆਰ ਪੀ ਐਮ ਤੇ ਚੱਲ ਰਿਹਾ, ਕਿੰਨਾ ਟਾਈਮ ਹੋ ਗਿਆ ਟਰੈਕਟਰ ਨੂੰ ਚੱਲਦੇ ਨੂੰ ਤੇ ਕਿੰਨੀ ਟਰੈਕਟਰ ਐਵਰੇਜ ਦੇ ਰਿਹਾ। ਮਤਲਬ ਇਹਦੇ ਵਿੱਚ ਸਾਰੀ ਦਿਹਾੜੀ ਦਾ ਜੇ ਆਪਾਂ ਕਹਿ ਦਈਏ ਤਾਂ ਡਾਟਾ ਇਹਦੇ ਵਿੱਚ ਸੇਵ ਹੋਊਗਾ, ਸੇਵ ਹੋਊਗਾ ਵੀ ਆਪਾਂ ਦੇਖ ਸਕਦੇ ਹਾਂ ਵੀ ਕਿਹੜੇ ਖੇਤ 'ਚ ਟਰੈਕਟਰ ਕਿੰਨਾ ਟਾਈਮ ਚੱਲਿਆ, ਕਿਹੜੇ ਕਿਹੜੇ ਗੇਅਰ 'ਚ ਚੱਲਿਆ, ਕਿਹੜੇ ਇੰਪਲੀਮੈਂਟ 'ਤੇ ਚੱਲਿਆ। ਲਾਈਵ ਆਪਾਂ ਟਰੈਕ ਕਰ ਸਕਦੇ ਹਾਂ ਟਰੈਕਟਰ ਨੂੰ। ਇਹ ਨਵਿਆਂ 'ਚ ਕਿੱਟ ਆਉਣ ਲੱਗ ਗਈ, ਹੁਣ ਪੁਰਾਣਿਆਂ 'ਚ ਵੀ ਆਪਾਂ ਜੇ ਲਗਵਾਉਣੀ ਹੈ ਤਾਂ ਲਗਵਾ ਸਕਦੇ ਹਾਂ ਜੀ। ਜੇ ਡੀ ਲਿੰਕ ਨਾਮ ਦੀ ਇਹ ਡਿਵਾਈਸ ਹੈ, ਫਾਇਦਾ ਬਹੁਤ ਹੈ ਜਾਣੀ ਕਿ ਇਹਦਾ। ਜਿਹੜਾ ਓਹਲਾ ਹੈ ਡਰਾਈਵਰ ਤੇ ਮਾਲਕ ਦਾ ਉਹ ਚੱਕਤਾ ਇਹਨੇ, ਮਤਲਬ ਮਾਲਕ ਨੂੰ ਫਾਇਦਾ ਹੋ ਗਿਆ ਇਸ ਚੀਜ਼ ਦਾ, ਜਿਹੜਾ ਜਿਨ੍ਹਾਂ ਦੇ ਮਤਲਬ ਮੰਨ ਕੇ ਚਲੋ ਵੀ ਆਪ ਨਹੀਂ ਚਲਾਉਂਦੇ, ਡਰਾਈਵਰ ਚਲਾਉਂਦੇ ਆ, ਠੀਕ ਹੈ ਜੀ। ਅੱਗੇ ਟਾਇਰਾਂ ਦੀ ਗੱਲ ਕਰੀਏ ਤਾਂ ਇਹਨੂੰ ਅੱਗੇ ਆਉਂਦੇ ਜੀ ਬਾਰਾਂ ਚਾਰ ਬਾਰਾਂ ਚਾਰ ਚੌਵੀ ਦੇ ਫਰੰਟ ਟਾਇਰ ਜਿਹੜੇ, ਠੀਕ ਹੈ ਜੀ। ਤੇ ਮਗਰਲੇ ਹੈਗੇ ਇਹਦੇ ਅਠਾਰਾਂ ਚਾਰ ਤੀਹ ਦੇ ਰੀਅਰ ਟਾਇਰ। ਪਿੱਛੇ ਵਾਲਾ ਤਾਂ ਬਹੁਤ ਪੰਜ ਫੁੱਟ ਨੌ ਇੰਚ ਹਾਈਟ ਆ ਤੇ ਮੇਰੀ ਹਾਈਟ ਦੇ ਬਰਾਬਰ ਹੈ ਲਗਭਗ ਇਹ। ਬਹੁਤ ਐਚ ਪੀ ਵੀ ਉਸੇ ਹਿਸਾਬ ਨਾਲ ਇਹਦੀ ਪਝੱਤਰ ਐਚ ਪੀ ਦਾ ਟਰੈਕਟਰ ਹੈ। ਆਪਾਂ ਨੇ ਇਹਦੀ ਪਹਿਲਾਂ ਵੀ ਇੱਕ ਟਰੈਕਟਰ ਦੀ ਵੀਡੀਓ ਪਾਈ ਸੀਗੀ ਜਿਹੜਾ ਆਪਾਂ ਨੇ ਦਿੱਤਾ ਹੋਇਆ, ਮਤਲਬ ਪੂਰਾ ਵਧੀਆ ਕੰਮ ਕਰਦਾ ਉਹ ਟਰੈਕਟਰ। ਉਹਨਾਂ ਨੇ ਮੱਕੀ ਵਾਲੀ ਮਸ਼ੀਨ 'ਤੇ ਲਾਇਆ ਸੀਗਾ। ਇਹ ਦੋ ਮਾਡਲਾਂ ਦੇ ਵਿੱਚ ਆਉਂਦੇ ਨੇ ਜਿਹੜੇ ਨਾਰਮਲ ਆਪਾਂ ਗੱਲ ਕਰੀਏ, ਮਾਡਲ ਤਾਂ ਇਹਦੇ ਵਿੱਚ ਕਈ ਆਉਂਦੇ ਨੇ। ਮਤਲਬ ਇਹ ਇੱਕ ਏਸੀ ਕੈਬਨ ਆਉਂਦਾ, ਇੱਕ ਆਉਂਦਾ ਜੀ ਇਹ ਵਿਦਆਊਟ ਏਸੀ ਕੈਬਨ। ਤੇ ਜਿਹੜਾ ਆਹ ਡੰਡਾ ਏ ਇਹ ਕੰਪਨੀ ਫਿਟਡ ਆਉਂਦਾ ਇਹਨੂੰ ਉੱਪਰਲਾ ਜੂ ਡੰਡਾ ਜਿਹੜਾ ਕਹਿੰਦੇ ਨੇ ਜੂ ਪੈਪ। ਇੱਕ ਆਪਾਂ ਨੇ ਤਿਆਰ ਕਰਨਾ ਟਰੈਕਟਰ ਆਹ ਖੜਾ ਹੈ ਚੁਰੰਜਾ ਪੰਜ, ਇਹ ਟਰੈਕਟਰ ਜਾਣਾ ਆਪਣੇ ਰੋਪੜ ਏਰੀਏ 'ਚ, ਕੱਲ੍ਹ ਨੂੰ ਦੇਣਾ ਇਹ। ਤੇ ਇਹ ਸ਼ਾਇਦ ਇਹਨਾਂ ਨੇ ਇੱਥੇ ਮੋਰਿੰਡੇ ਦੇਣਾ ਹੋਵੇ, ਇਹਦਾ ਆਪਾਂ ਨੂੰ ਕੋਈ ਹਾਲੇ ਕਲੀਅਰ ਨਹੀਂ। ਇਹਨੂੰ ਵੀ ਵੇਟ ਵਗੈਰਾ ਲਾਉਣੇ ਆ ਤੇ ਮੂਹਰੇ ਵਾਲੀ ਹੁੱਕ ਲਾਉਣੀ ਆ, ਮੂਹਰੇ ਵੇਟ ਲਾਉਣੇ ਆ, ਮਗਰ ਵੀ ਸ਼ਾਇਦ ਇਹਨੂੰ ਵੇਟ ਲੱਗਣਗੇ। ਬਾਕੀ ਹੁੱਕ ਡਰਾਵਲ ਜੋ ਵੀ ਅਸੈਸਰੀ ਆਉਂਦੀ ਨਾਲ ਉਹ ਲਾਉਣੀ ਆ। ਇਹਨੂੰ ਲਾਤੀ ਆ ਹੁੱਕ ਡਰਾਵਲ, ਹੁੱਕ ਡਰਾਵਲ ਲੱਗ ਗਈ ਇਹਨੂੰ। ਡੰਡਾ ਇਹਨਾਂ ਨੂੰ ਮਗਰ ਤੇ ਹੀ ਆਉਂਦਾ ਪਿੱਛੇ ਦੀ ਕੰਪਨੀ ਤੋਂ, ਇਹ ਡੀਲਰ ਲਾ ਕੇ ਦਿੰਦੇ ਆ। ਆਹ ਹੁੱਕ ਹੋ ਗਈ ਤੇ ਆਹ ਡਰਾਵਲ।
ਪੂਰਾ ਮਜ਼ਬੂਤ ਟਰੈਕਟਰ ਹੈ ਜੀ ਇਹ ਪਝੱਤਰ ਐਚ ਪੀ ਦੇ ਵਿੱਚ। ਮਤਲਬ ਇਹ ਰੀਅਲ ਸੀ ਆਰ ਡੀ ਆਈ ਆ, ਇਹ ਕੋਈ ਜੁਗਾੜਬਾਜੀ ਨਹੀਂ ਕਰੀ ਹੋਈ ਹੈਗੀ। ਇਹ ਜਿਹੜੀ ਰੀਅਲ ਸੀ ਆਰ ਡੀ ਇੰਜਣ ਆ ਉਹ ਆ, ਇਹ ਟੈਕਨੀਕ ਹੈ ਜੋ। ਬਾਕੀ ਤੁਹਾਨੂੰ ਅੱਗੇ ਤਿਆਰ ਕਰਕੇ ਆਪਾਂ ਦਿਖਾਉਂਦੇ ਹਾਂ ਟਰੈਕਟਰ ਨੂੰ। ਹਾਂਜੀ ਬਾਬੇ, ਪੰਜਾਹ ਪਝੱਤਰ ਨੂੰ ਆਪਾਂ ਲਾਏ ਨੇ ਫਰੰਟ ਵਾਲੇ ਵੇਟ ਤੇ ਨਾਲ ਚੁੱਲ੍ਹਾ, ਤੇ ਚੁਰੰਜਾ ਪੰਜ ਨੂੰ ਮਗਰਲੇ ਵੀਲ ਵਾਲੇ ਵੇਟ ਤੇ ਮਰਗਾੜ ਮਗਰ ਮਰਗਾੜ ਜੋ ਵੀ ਹੁੰਦੇ ਨੇ। ਤੇ ਪਹਿਲਾਂ ਬਾਬੇ ਇੱਧਰ ਟਰੈਕਟਰ ਚੈੱਕ, ਆਹ ਟਰੈਕਟਰ ਲੈ ਕੇ ਜਾਣਾ, ਕੱਲ੍ਹ ਨੂੰ ਇਹਦੀ ਡਿਲੀਵਰੀ ਆ ਪੰਜਾਹ ਪਝੱਤਰ। ਤੇ ਇੱਧਰ ਦੇਖੋ ਆਹ ਬਵੰਜਾ ਦਸ ਖੜਾ ਫੋਰ ਵੀਲ ਫੋਰ ਬਾਈ ਫੋਰ, ਇੱਧਰ ਬਵੰਜਾ ਦਸ ਟੂ ਵੀਲ ਖੜਾ, ਗੇਅਰ ਪ੍ਰੋ ਹੈ ਦੋਨੇ, ਇਹ ਵੀ ਗੇਅਰ ਪ੍ਰੋ ਹੈ ਤੇ ਇਹ ਵੀ ਗੇਅਰ ਪ੍ਰੋ ਹੈ। ਇੱਧਰ ਚੁਰੰਜਾ ਪੰਜ ਖੜਾ, ਉਹਨੂੰ ਇਦਾਂ ਦੇ ਵੇਟ ਲਾਏ ਨੇ ਆਪਾਂ ਪੰਜਾਹ ਪਝੱਤਰ ਨੂੰ। ਇਹ ਥੋੜ੍ਹੇ ਜਿਹੇ ਮਤਲਬ ਫਰਕ ਹੈ ਇਹਨਾਂ ਦਾ, ਉਹਦੀਆਂ ਪਲੇਟਾਂ ਦਾ ਫਰਕ ਹੈ, ਇਹ ਇਹਦੇ ਪਲੇਟਾਂ ਹੋਰ ਤਰ੍ਹਾਂ ਦੀਆਂ ਨੇ। ਇਹ ਚੁਰੰਜਾ ਪੰਜ ਆ ਬਾਬਿਓ, C R D I four by four, ਤਰੇਹਠ H P ਦੇ ਵਿੱਚ ਆ ਜਾਂਦਾ ਇਹ। ਇੱਧਰ ਬਵੰਜਾ ਦਸ ਆ ਗਿਆ, ਇਹ ਪੰਜਾਹ ਐਚ ਪੀ ਦਾ, ਪੰਜਾਹ ਐਚ ਪੀ ਦੀ ਕੈਟਾਗਰੀ ਦੇ ਵਿੱਚ ਆ, without C R D I two wheel, ਇਹ ਵੀ ਗੇਅਰ ਪ੍ਰੋ ਹੈ। ਤੇ ਇੱਧਰ ਫੇਰ ਆ ਗਿਆ ਬਵੰਜਾ ਦਸ ਟੂ ਵੀਲ ਗੇਅਰ ਪ੍ਰੋ, ਇਹ ਹੈਗਾ ਬਾਬਿਓ ਜੇ ਕੇ ਦੇ ਟਾਇਰਾਂ ਦੇ ਵਿੱਚ, ਤੇ ਆਹ ਵਾਲਾ ਗੁੱਡੀਅਰ ਦੇ ਟਾਇਰਾਂ ਦੇ ਵਿੱਚ ਆ। ਟਾਇਰਾਂ ਦਾ ਵੀ ਮਤਲਬ ਚੁਆਇਸ ਹੁੰਦੀ ਆ ਗਾਹਕ ਦੀ ਵੀ ਆਪਣਾ ਗੁੱਡੀਅਰ ਦੇ ਲੈਣੇ ਆ ਕਿ ਜੇ ਕੇ ਦੇ ਲੈਣੇ। ਵੈਸੇ ਜ਼ਿਆਦਾਤਰ ਮੇਰੇ ਖਿਆਲ ਨਾਲ ਇਹ ਜੇ ਕੇ ਦੇ ਟਾਇਰਾਂ ਦੇ ਵਿੱਚ ਆਉਂਦਾ। ਤੇ ਇੱਧਰ ਤਰਵੰਜਾ ਦਸ ਖੜਾ ਫੋਰ ਬਾਈ ਫੋਰ, ਇਹ ਹੁਣ ਬਵੰਜਾ ਦਸ ਦੇ ਉੱਤੇ ਆਹ ਤਰਵੰਜਾ ਦਸ ਪਹਿਲਾਂ ਇਹ ਸਿੰਪਲ ਆਉਂਦਾ ਸੀਗਾ, ਹੁਣ ਇਹ ਵੀ ਸੀ ਆਰ ਡੀ ਦੇ ਵਿੱਚ ਆ ਗਿਆ। ਇਹ ਵੀ ਬਹੁਤ ਵਧੀਆ ਟਰੈਕਟਰ ਹੈ, ਇਹ ਮਤਲਬ ਪਰਫੋਰਮੈਂਸ ਇਹਦੀ ਬਹੁਤ ਵਧੀਆ ਹੈ। ਤੇ ਇੱਧਰ ਆ ਗਿਆ ਇਕਵੰਜਾ ਪੰਜ ਫੋਰ ਵੀਲ, ਇਹ ਇਹ ਵੀ ਕੱਲ੍ਹ ਨੂੰ ਟਰੈਕਟਰ ਡਿਲੀਵਰ ਕਰਨਾ ਇਹ। ਤੇ ਮੂਹਰੇ ਵਾਲੇ ਟਾਇਰ ਵੀ ਇਹਦੇ ਮੇਰੇ ਖਿਆਲ ਨਾਲ ਬਾਅਦ 'ਚ ਚੇਂਜ ਕਰਾਏ ਹੋਏ ਨੇ ਸ਼ਾਇਦ, ਆਹ ਵੀ ਮਗਰਲੇ ਵੀ ਚੇਂਜ ਕਰਾਏ ਨੇ ਇਹਦੇ, ਕਰਾਏ ਹੋਣਗੇ ਮੈਨੂੰ ਲੱਗਦਾ ਜਿੱਦਾਂ ਗਾਹਕ ਨੇ, ਜ਼ਿਮੀਂਦਾਰ ਨੇ। ਇਹ ਵਾਲੇ ਟਾਇਰ ਨਹੀਂ ਆਉਂਦੇ ਇਹਨੂੰ ਮਗਰਲੇ ਜਿਹੜੇ ਆਹ ਪਾਏ ਹੋਏ ਨੇ। ਮੰਨੇ ਬਾਈ, ਇਹਦੇ ਟਾਇਰ ਚੇਂਜ ਹੋਏ ਵੇ ਨਾ, ਕਰਾਏ ਬੰਦੇ ਨੇ ਆਪ ਹਨਾ? ਹਾਂ, ਇੱਦਾਂ ਹੀ ਆਏ ਆ। ਅੱਛਾ, ਇਹ ਰੇਡੀਅਲ ਆ? ਰੇਡੀਅਲ ਤਾਂ ਨਹੀਂ ਹੈ? ਅੱਛਾ, ਓਕੇ। ਇਹ ਬਾਬੇ ਇਦਾਂ ਦੇ ਟਾਇਰਾਂ 'ਚ ਇਹ ਆਇਆ ਇਹ, ਪਹਿਲਾਂ ਇਹਨੂੰ ਦੂਜੇ ਆਉਂਦੇ ਸੀਗੇ। ਹਾਂ, ਆਹ ਗੁੱਡੀ ਵਾਲੇ ਜਿੱਦਾਂ ਉਹ ਹੈ। ਠੀਕ ਹੈ ਜੀ। ਇਹ ਹੈਗਾ ਟਾਇਰ ਮਤਲਬ ਰੇਡੀਅਲ ਟਾਈਪ ਲੱਗਦੇ ਨੇ ਇਹ, ਜਿੱਦਾਂ ਰੇਡੀਅਲ ਆਪਾਂ ਬਾਅਦ 'ਚ ਨਹੀਂ ਪਵਾ ਲੈਂਦੇ, ਉਹ ਉੱਦਾਂ ਦੇ ਲੱਗਦੇ ਨੇ ਇਹ। ਤੇ ਹੁਣ ਲੱਗੇ ਅੰਦਰ ਲਾਉਣ ਟਰੈਕਟਰ। ਇਹ ਏਜੰਸੀ ਗਿੱਲ ਐਗਰੋ। ਤੇ ਆਹ ਵਾਲਾ ਟਰੈਕਟਰ ਆਪਾਂ ਨੇ ਕੀਤਾ ਜੀ ਤਿਆਰ। ਤੁਹਾਨੂੰ ਇੱਧਰ ਦੇ ਦਿਖਾਉਂਦੇ ਆ, ਥੋੜ੍ਹਾ ਹਨੇਰਾ ਹੋ ਗਿਆ, ਵੀਡੀਓ ਦੀ ਕੁਆਲਿਟੀ ਤਾਂ ਥੋੜ੍ਹੀ ਜਿਹੀ ਇੱਦਾਂ ਦੀ ਉਹ ਆ, ਕੋਈ ਗੱਲ ਨਹੀਂ, ਆਪਾਂ ਦਿਖਾਵਾਂਗੇ ਜਿੱਦਾਂ ਦੀ ਆਉਂਦੀ ਆ। ਆਹ ਇੱਕ ਇੱਕ ਪਲੇਟ ਮਗਰਲੀ ਲਾਈ ਆ, ਠੀਕ ਹੈ ਜੀ। ਤੇ ਆਹ ਮਰਗਾੜ ਲੱਗ ਗਏ ਇਹਨੂੰ ਲਾਏ ਆ, ਕੰਪਨੀ ਫਿਟਡ ਆ, ਦੇਖੋ ਉੱਪਰ ਜੌਂਡੀਅਰ ਦਾ ਲੋਗੋ ਲੱਗਿਆ ਹੋਇਆ। ਓਕੇ ਜੀ। ਇਹ ਚੋਇਸ ਆ ਬੰਦੇ ਦੀ, ਮਤਲਬ ਇਹ ਜਿਹੜੀ ਅਸੈਸਰੀ ਆ ਇਹਦੇ ਐਕਸਟਰਾ ਪੈਸੇ ਲੱਗਦੇ ਆ, ਜੋ ਵੀ ਇਹਨਾਂ ਦਾ ਰੇਟ ਹੁੰਦਾ ਉਸ ਹਿਸਾਬ ਨਾਲ। ਆਹ ਮਗਰਲੇ ਇਹਨਾਂ ਦਾ ਵੀ, ਵੇਟਾਂ ਦਾ ਵੀ ਤੇ ਮਰਗਾੜ ਦਾ ਵੀ, ਮਰਗਾੜਾਂ ਦਾ ਵੀ। ਤੇ ਆਹ ਤਾਂ ਚਲੋ ਕੰਪਲਸਰੀ ਹੋਏ ਤਾਂ ਲਾ ਕੇ ਦਿੰਦੇ ਆ ਹਰੇਕ ਟਰੈਕਟਰ ਨੂੰ, ਹੁੱਕ ਤੇ ਡਰਾਵਰ, ਠੀਕ ਆ ਜੀ। ਬਾਕੀ ਆਪਾਂ ਉਹ ਤੁਹਾਨੂੰ ਦਿਖਾਉਂਦੇ ਹੁਣ ਪੰਜਾਹ ਪਝੱਤਰ ਜਿਹੜਾ ਦੂਜਾ ਆਪਾਂ ਤਿਆਰ ਕੀਤਾ, ਬਣੇ ਰਹੋ। ਲਓ ਜੀ ਬਾਬੇ, ਉਹ ਆ ਆ ਗਿਆ ਪੰਜਾਹ ਪਝੱਤਰ, ਇਹਨੂੰ ਵੇਟ ਲਾਏ ਆ ਆਪਾਂ ਨੇ। ਆਹ ਯੂ ਪੈਪ ਤਾਂ ਇਹਨੂੰ ਕੰਪਨੀ ਫਿਟਡ ਆਉਂਦਾ, ਠੀਕ ਹੈ ਜੀ। ਇਹ ਪਲੇਟਾਂ ਇਹਨੂੰ ਲੱਗੀਆਂ ਨੇ ਜੀ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਪਲੇਟਾਂ ਇਸ ਸਾਈਡ ਆ, ਪੰਜ ਪਲੇਟਾਂ ਇਸ ਸਾਈਡ ਆ, ਦਸ ਪਲੇਟਾਂ ਲੱਗੀਆਂ ਨੇ ਇਹਨੂੰ ਟੋਟਲ। ਤੇ ਆਹ ਵੀ ਬਾਅਦ ਚ ਲੱਗੀ ਆ ਪਲੇਟ ਜਿਹੜੀ ਆਹ ਵਾਲੀ ਆ, ਠੀਕ ਆ। ਆਹ ਚੁੱਲ੍ਹਾ ਅਲੱਗ ਲੱਗਿਆ। ਇਹ ਤਕਰੀਬਨ ਇਹਦਾ ਤਿੰਨ ਕੁਆਂਟਲ ਦੇ ਆਸ-ਪਾਸ ਇਹਦਾ weight ਹੋ ਗਿਆ ਹੋਊਗਾ, ਠੀਕ ਆ। ਤੇ ਮੈਂ ਬਹੁਤ ਜ਼ਬਰਦਸਤ ਟਰੈਕਟਰ ਆ ਇਹ, ਲੁੱਕ ਚੈੱਕ ਕਰੋ ਤੁਸੀਂ ਇਹਦੀ, ਇਹ ਜਮਦੂਤ ਦਾ ਝੋਟਾ ਹੀ ਲੱਗਦਾ ਇਹ, ਬਾਹਲਾ ਉੱਚਾ ਲੱਗਦਾ ਟਰੈਕਟਰ, ਕੋਠੇ ਜਿੱਡਾ ਹੋ ਗਿਆ ਹੁਣ ਇਹ ਲੱਗਦਾ, ਮਤਲਬ ਦੇਖਣੇ ਨੂੰ। ਚਲੋ ਉਹ ਤਾਂ ਕੋਈ ਮੰਨ ਕੇ ਚਲੋ ਆਪਾਂ ਹਾਈਟ ਵਾਲਾ ਤਾਂ ਇਹਦੇ ਵਿੱਚ ਕੋਈ ਕੰਮ ਕੀਤਾ ਨਹੀਂ, ਜੋ ਹੈ ਕੰਪਨੀ ਫਿਟਡ ਉਹੀ ਆ, ਠੀਕ ਹੈ ਜੀ। ਤੇ ਬਾਕੀ ਇਹਦੀ ਆਪਾਂ ਕੱਲ੍ਹ ਨੂੰ ਡਿਲੀਵਰੀ ਦੀ ਵੀ ਵੀਡੀਓ ਪਾਵਾਂਗੇ, ਕੱਲ੍ਹ ਨੂੰ ਦੇਣਾ ਜੀ ਇਹ। ਤੇ ਹੁਣ ਹੋ ਗਿਆ ਬਾਬੀ ਇੱਥੇ ਹਨੇਰਾ ਹੋਣ ਵਾਲਾ, ਹਾਲੇ ਮੈਂ ਰੋਪੜ ਜਾਣਾ ਟਰੈਕਟਰ ਲੈ ਕੇ, ਫੇਰ ਰੋਪੜ ਤੋਂ ਪਿੰਡ ਜਾਊਂਗਾ। ਤੇ ਜੇ ਤੁਹਾਨੂੰ ਹੁਣ ਤੱਕ ਵੀਡੀਓ ਵਧੀਆ ਲੱਗੀ ਅੱਜ ਦੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।